ਸ਼ਹਿਨਸ਼ਾਹ ਦਰਵੇਸ਼ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪੂਰਾ ਜੀਵਨ ਲੋਕਾਂ ਦੇ ਭਲੇ ਵਾਸਤੇ ਲਾਇਆ ਅਤੇ ਮੁਗਲਾਂ ਨਾਲ ਅਣਸੁਖਾਵੇਂ ਯੁੱਧ ਕਰਕੇ ਹਿੰਦੂ ਅਤੇ ਹੋਰ ਗਰੀਬ ਗੁਰਬੇ ਲੋਕਾਂ ਨੂੰ ਮੁਸਲਮਾਨ ਸ਼੍ਰੇਣੀ ਤੋਂ ਬਚਾਇਆ ਅਤੇ ਇੱਕ ਸੱਚਾ ਸੁੱਚਾ ਅਤੇ ਧਰਮ ਤੇ ਚੱਲਣ ਦਾ ਮਾਰਗ ਦੱਸਿਆ, ਉੱਥੇ ਸਿੱਖਾਂ ਸੇਵਕਾਂ ਦਾ ਜਨਮ ਮਰਨ ਕੱਟਿਆ ਅਤੇ ਉਹਨਾਂ ਨੂੰ ਗੁਰਪੁਰੀ ਵੀ ਪਹੁੰਚਾਇਆ। ਅੱਜ ਅਸੀਂ ਇਤਿਹਾਸ ਵਿੱਚੋਂ ਇੱਕ ਮੁਸਲਮਾਨ ਸਮੀਰ ਦੀ ਕਥਾ ਦੀ ਸਾਖੀ ਸੁਣਾਵਾਂਗੇ, ਜੋ ਬਹੁਤ ਘੱਟ ਸੰਗਤਾਂ ਜਾਣਦੀਆਂ ਹਨ। ਗੁਰੂ ਜੀ ਲੋਕਾਂ ਦਾ ਕਲਿਆਣ ਕਰਦੇ ਕਰਦੇ ਇੱਕ ਸਮੀਰ ਨਾਮ ਦਾ ਸ਼ਖਸ, ਜਿਸ ਉੱਤੇ ਗੁਰੂ ਸਾਹਿਬ ਨੇ ਪ੍ਰਸੰਨਤਾ ਅਤੇ ਬਖਸ਼ਿਸ਼ ਕੀਤੀ ਸੀ। ਇਸ ਸਮੇਂ ਗੁਰੂ ਜੀ ਭਟਲੀ ਅਤੇ ਚਿਤਰਾ ਨਦੀ ਦੇ ਵਿਚਕਾਰ ਜੰਗਲ ਦੇ ਲਾਗੇ ਠਹਿਰੇ ਹੋਏ ਸਨ। ਇਹ ਕਥਾ ਭਾਈ ਰੂਪੇ, ਭਾਈ ਗੁੱਦੜ, ਭਾਈ ਦਿਆਲ ਦਾਸ ਤੋਂ ਸ਼ੁਰੂ ਹੁੰਦੀ ਹੈ। ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਸੰਗਤ ਦਾ ਇਸ ਚੈਨਲ ਤੇ ਸਵਾਗਤ ਹੈ। ਸੋ ਆਓ ਸ਼ੁਰੂ ਕਰਦੇ ਹਾਂ। ਇੱਕ ਦਿਨ ਭਾਈ ਰੂਪੇ ਦੀ ਕੁੱਲ ਵਿੱਚੋਂ ਭਾਈ ਗੁੱਦੜ ਦਾ ਪਿਤਾ ਭਾਈ ਦਿਆਲ ਦਾਸ, ਜੋ ਬੜਾ ਕਰਨੀ ਵਾਲਾ ਸਿੱਖ ਸੀ, ਸਤਿਗੁਰੂ ਜੀ ਦਾ ਆਉਣਾ ਸੁਣ ਕੇ ਦਰਸ਼ਨ ਕਰਨ ਵਾਸਤੇ ਆਇਆ। ਭਾਈ ਸਮੀਰ ਦੇ ਨਾਲ ਗੁਰੂ ਜੀ ਪਾਸ ਅੰਦਰ ਜਾ ਕੇ ਦਿਆਲ ਦਾਸ ਜੀ ਨੇ ਮੱਥਾ ਟੇਕਿਆ ਅਤੇ ਇੱਕ ਸੁੰਦਰ ਚਿੱਟੀ ਪੋਸ਼ਾਕ ਆਪ ਜੀ ਦੀ ਭੇਟਾ ਕੀਤੀ। ਗੁਰੂ ਜੀ ਨੇ ਪ੍ਰਸੰਨ ਹੋ ਕੇ ਕਿਹਾ, ਸਮੀਰ, ਇਹ ਪੋਸ਼ਾਕ ਜਿਹੜੀ ਭਾਈ ਦਿਆਲ ਦਾਸ ਨੇ ਲਿਆਂਦੀ ਹੈ, ਤੂੰ ਪਹਿਨ ਲੈ ਅਤੇ ਘੋੜੇ ਤੇ ਚੜ੍ਹ ਕੇ ਜਿੱਥੋਂ ਤੱਕ ਘੋੜਾ ਫੇਰ ਲਵੇਂਗਾ, ਉੱਥੋਂ ਤੱਕ ਤੇਰਾ ਰਾਜ ਹੋ ਜਾਵੇਗਾ। ਇਹ ਵਰ ਅਤੇ ਪੋਸ਼ਾਕ ਲੈ ਕੇ ਸਮੀਰ ਬੜਾ ਪ੍ਰਸੰਨ ਹੋ ਕੇ ਘਰ ਆਇਆ ਅਤੇ ਦੂਜੇ ਭਰਾਵਾਂ ਲਖਮੀਰ ਤੇ ਤਖਤਮਲ ਨੂੰ ਸਾਰੀ ਗੱਲ ਦੱਸੀ। ਪਰ ਉੱਥੇ ਹੀ ਸਮੀਰ ਦਾ ਇੱਕ ਮਾਮਾ ਸੀ, ਜੋ ਪੰਜ ਪੀਰੀਆਂ ਭਾਵ ਪੰਜ ਮੁਸਲਮਾਨ ਪੀਰਾਂ ਦਾ ਮੁਰੀਦ ਸੀ। ਉਸਨੇ ਜਦ ਸਾਰੀ ਗੱਲ ਸਮੀਰੇ ਤੋਂ ਸੁਣੀ ਤਾਂ ਕਹਿਣ ਲੱਗਾ, ਜੇ ਗੁਰੂ ਐਡਾ ਹੀ ਰਾਜ ਭਾਗ ਦੇਣ ਵਾਲਾ ਸਮਰੱਥ ਹੁੰਦਾ ਤਾਂ ਉਹ ਆਪਣਾ ਕਿਉਂ ਸਭ ਕੁਝ ਗਵਾ ਲੈਂਦਾ? ਉਹ ਕਿਹੜਾ ਰਾਜ ਤੈਨੂੰ ਦੇਵੇਗਾ? ਲਖਮੀਰ ਤੇ ਤਖਤਮਲ ਨੇ ਕਿਹਾ, ਜੇ ਅਸੀਂ ਉਹਨਾਂ ਦਾ ਕਹਿਣਾ ਨਾ ਮੰਨਿਆ ਤਾਂ ਉਹ ਕ੍ਰੋਧ ਕਰਕੇ ਸ਼ਰਾਪ ਦੇ ਦੇਣਗੇ। ਸੇਵਾ ਕਰਕੇ ਲਾਭ ਲੈਣਾ ਤਾਂ ਕਿਤੇ ਰਿਹਾ, ਉਲਟਾ ਸਾਡਾ ਨੁਕਸਾਨ ਹੋ ਜਾਵੇਗਾ। ਸਾਰਿਆਂ ਦੀ ਸਲਾਹ ਸੁਣ ਕੇ ਸਮੀਰ ਨੇ ਕਿਹਾ, ਭਰਾਵੋ, ਇਹ ਗੁਰੂ ਜੀ ਦਾ ਵਾਕ ਨਹੀਂ ਮੋੜਨਾ ਚਾਹੀਦਾ ਤੇ ਦੂਜਾ ਉਹਨਾਂ ਪਾਸ ਝੂਠ ਨਹੀਂ ਬੋਲਣਾ ਚਾਹੀਦਾ। ਸਮੀਰ ਦੀ ਸਲਾਹ ਪੱਕੀ ਦੇਖ ਕੇ ਉਸ ਦੇ ਮਾਮੇ ਨੇ ਕਿਹਾ, ਚੰਗਾ, ਵਾਕ ਮੰਨ ਕੇ ਘੋੜੇ ਤੇ ਚੜ੍ਹ ਕੇ ਘੋੜਾ ਪਿੰਡ ਦੇ ਚੁਫੇਰੇ ਹੀ ਫੇਰ ਲੈ। ਸਮੀਰ ਨੇ ਇਸੇ ਤਰ੍ਹਾਂ ਕੀਤਾ। ਘੋੜਾ ਆਪਣੇ ਪਿੰਡ ਦੇ ਚੁਫੇਰੇ ਹੀ ਫੇਰਿਆ ਤੇ ਗੁਰੂ ਜੀ ਦੇ ਪੁੱਛਣ ਤੇ ਸੱਚ ਦੱਸ ਦਿੱਤਾ ਕਿ ਮਾਮੇ ਦੀ ਗੱਲ ਮੰਨ ਕੇ ਮੈਂ ਇਸ ਤਰ੍ਹਾਂ ਕੀਤਾ ਹੈ। ਗੁਰੂ ਜੀ ਨੇ ਕਿਹਾ, ਸਮੀਰ, ਤੂੰ ਚੰਗਾ ਕੀਤਾ, ਆ ਹੁਣ ਬੈਠ ਜਾ। ਗੁਰੂ ਜੀ ਦਾ ਬਚਨ ਮੰਨ ਕੇ ਸਮੀਰ ਤੇ ਲਖਮੀਰ ਦੋਵੇਂ ਬੈਠ ਗਏ। ਸਮੀਰ ਹੁਣੀ ਤਿੰਨੇ ਭਾਈ ਬੜੀ ਭਾਉ ਭਗਤੀ ਨਾਲ ਗੁਰੂ ਜੀ ਦੀ ਸੇਵਾ ਕਰਦੇ ਸਨ। ਇਸ ਗੱਲ ਹੋਈ ਨੂੰ ਦਸ ਗਿਆਰਾਂ ਦਿਨ ਬੀਤ ਗਏ ਕਿ ਸਮੀਰ ਗੁਰੂ ਜੀ ਵਾਸਤੇ ਥਾਲ ਪਰੋਸ ਕੇ ਪ੍ਰਸ਼ਾਦ ਲਿਆਇਆ। ਗੁਰੂ ਜੀ ਪ੍ਰਸ਼ਾਦ ਛਕਣ ਲੱਗੇ। ਸਮੀਰ ਜਲ ਦਾ ਕਟੋਰਾ ਭਰ ਕੇ ਲੈ ਆਇਆ। ਭੋਜਨ ਛਕ ਕੇ ਜਦ ਗੁਰੂ ਜੀ ਤ੍ਰਿਪਤ ਹੋ ਗਏ ਤਾਂ ਸਮੀਰ ਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀਓ, ਤੁਸੀਂ ਆਪਣਾ ਸ਼ੀਤ ਪ੍ਰਸਾਦ ਸਾਨੂੰ ਦਿਓ। ਸਤਿਗੁਰੂ ਜੀ ਬੋਲੇ, ਥਾਲ ਲੈ ਕੇ ਇੱਥੇ ਹੀ ਬੈਠ ਕੇ ਪ੍ਰੇਮ ਨਾਲ ਛਕ ਲੈ। ਪਰ ਸਮੀਰ ਨੇ ਬੇਨਤੀ ਕੀਤੀ ਕਿ ਮੈਂ ਘਰ ਲੈ ਕੇ ਜਾਣਾ ਹੈ, ਉੱਥੇ ਸਾਰੇ ਪਰਿਵਾਰ ਨਾਲ ਵੰਡ ਕੇ ਖਾਵਾਂਗਾ। ਸਮੀਰ ਥਾਲ ਲੈ ਕੇ ਘਰ ਗਿਆ ਤੇ ਭਾਈਆਂ ਸਹਿਤ ਮਾਮੇ ਆਦਿਕ ਸਭ ਪਰਿਵਾਰ ਨੂੰ ਸੱਦ ਕੇ ਆਖਿਆ, ਆਓ ਸਾਰੇ ਗੁਰੂ ਜੀ ਦਾ ਸ਼ੀਤ ਪ੍ਰਸ਼ਾਦ ਛਕੀਏ। ਸਮੀਰ ਦੇ ਕਹਿਣ ਤੇ ਸਾਰੇ ਇਕੱਠੇ ਹੋ ਕੇ ਬੈਠ ਗਏ ਤਾਂ ਜਦ ਸਮੀਰ ਨੇ ਰੁਮਾਲ ਚੁੱਕ ਕੇ ਦੇਖਿਆ ਤਾਂ ਉਹ ਝਟਕਾ ਮਹਾਂਪ੍ਰਸਾਦ ਸੀ, ਜਿਸ ਨੂੰ ਦੇਖ ਕੇ ਸਮੀਰ ਦੇ ਮਾਮੇ ਨੇ ਆਖਿਆ ਕਿ ਓਏ, ਅਸੀਂ ਪੀਰ ਸੁਲਤਾਨੀਏ ਨੂੰ ਪੂਜਣ ਵਾਲੇ ਹਾਂ, ਜੇ ਅਸਾਂ ਝਟਕਾ ਖਾ ਲਿਆ ਤਾਂ ਪੀਰ ਗੁੱਸੇ ਨਾਲ ਸਾਡਾ ਸਭ ਕੁਝ ਨਾਸ਼ ਕਰ ਦੇਵੇਗਾ। ਇਸ ਪ੍ਰਸ਼ਾਦ ਨੂੰ ਬਾਹਰ ਸੁੱਟ ਦਿਓ ਅਤੇ ਖਾਵੋ ਕੋਈ ਨਾ। ਮਾਮੇ ਦੀ ਇਹ ਗੱਲ ਸੁਣ ਕੇ ਸਮੀਰ ਬੜਾ ਚਿੰਤਾਵਾਨ ਹੋ ਗਿਆ ਕਿ ਹੁਣ ਕੀ ਕੀਤਾ ਜਾਵੇ, ਗੁਰੂ ਜੀ ਨੂੰ ਕੀ ਉੱਤਰ ਦਿਆਂਗਾ। ਗੁਰੂ ਜੀ ਅੱਗੇ ਝੂਠ ਬੋਲਣਾ ਵੱਡਾ ਪਾਪ ਹੈ ਅਤੇ ਜੇ ਸੱਚ ਦੱਸਿਆ ਕਿ ਅਸਾਂ ਉਸ ਨੂੰ ਸੁੱਟ ਦਿੱਤਾ ਹੈ, ਖਾਧਾ ਹੀ ਨਹੀਂ, ਤਾਂ ਆਪ ਜੀ ਆਪਣੇ ਪ੍ਰਸ਼ਾਦ ਦਾ ਨਿਰਾਦਰ ਜਾਣ ਕੇ ਕੋਈ ਸ਼ਰਾਪ ਨਾ ਦੇ ਦੇਣ। ਇਹੀ ਡਰ ਹੈ, ਕਿਉਂਕਿ ਆਪ ਮੰਗ ਕੇ ਲਈ ਚੀਜ਼ ਦਾ ਨਿਰਾਦਰ ਕਰਨਾ ਉਹਨਾਂ ਦਾ ਆਪਣਾ ਨਿਰਾਦਰ ਕਰਨ ਦੇ ਬਰਾਬਰ ਹੈ। ਇਹਨਾਂ ਹੀ ਸੋਚਾਂ ਵਿੱਚ ਸਮੀਰ ਨੂੰ ਬਹੁਤ ਚਿੰਤਾਤੁਰ ਦੇਖ ਕੇ ਮਾਮੇ ਨੇ ਕਿਹਾ ਕਿ ਇਸ ਪ੍ਰਸਾਦ ਨੂੰ ਨਾ ਸੁੱਟੋ ਤੇ ਨਾ ਹੀ ਖਾਓ, ਇਸ ਨੂੰ ਧਰਤੀ ਵਿੱਚ ਦੱਬ ਦਿਓ। ਇਸ ਨਾਲ ਗੁਰੂ ਜੀ ਨੂੰ ਵੀ ਪਤਾ ਨਹੀਂ ਲੱਗੇਗਾ ਤੇ ਪੀਰ ਜੀ ਵੀ ਪ੍ਰਸੰਨ ਰਹਿਣਗੇ। ਸੋ ਇਸੇ ਤਰ੍ਹਾਂ ਹੀ ਕੀਤਾ ਗਿਆ। ਪ੍ਰਸਾਦ ਧਰਤੀ ਵਿੱਚ ਟੋਆ ਕੱਢ ਕੇ ਦੱਬ ਦਿੱਤਾ ਗਿਆ। ਦੂਸਰੇ ਦਿਨ ਸਵੇਰੇ ਜਦ ਸਮੀਰ ਗੁਰੂ ਜੀ ਦੇ ਹਾਜ਼ਰ ਹੋਇਆ ਤਾਂ ਗੁਰੂ ਜੀ ਨੇ ਪੁੱਛਿਆ, ਸਾਨੂੰ ਪ੍ਰਸੰਨ ਰੱਖਣ ਵਾਲੇ ਸਮੀਰ, ਸਾਡਾ ਸੀਤ ਪ੍ਰਸ਼ਾਦ ਝਟਕਾ ਮਹਾਂਪ੍ਰਸਾਦ ਤੂੰ ਖਾਧਾ ਹੈ ਕਿ ਨਹੀਂ? ਸਮੀਰ ਨੇ ਅਧੀਨ ਹੋ ਕੇ ਕਿਹਾ, ਗੁਰੂ ਜੀ, ਭਾਵ ਕਿ ਨਿਮਰਤਾ ਦੇ ਨਾਲ ਕਿਹਾ, ਗੁਰੂ ਜੀ, ਜੈਤੋ ਵਾਲੇ ਮਾਮੇ ਨੇ ਸਾਨੂੰ ਇਹ ਆਖ ਕੇ ਖਾਣ ਤੋਂ ਵਰਜ ਦਿੱਤਾ ਕਿ ਪੀਰ ਜੀ ਗੁੱਸੇ ਹੋ ਜਾਣਗੇ।
ਤੇ ਸਾਡੇ ਘਰ-ਬਾਰ ਉਜਾੜ ਦੇਣਗੇ। ਫਿਰ ਜੀ ਮੈਂ ਉਹ ਪ੍ਰਸ਼ਾਦ ਧਰਤੀ ਵਿੱਚ ਦੱਬ ਦਿੱਤਾ। ਤੁਸੀਂ ਬਿਨਾਂ ਦੱਸਣ ਦੇ ਹੀ ਸਭ ਕੁਝ ਜਾਣਦੇ ਹੋ, ਇਹ ਮੈਂ ਤੁਹਾਨੂੰ ਸੱਚ ਦੱਸ ਦਿੱਤਾ ਹੈ। ਗੁਰੂ ਜੀ ਨੇ ਸੁਣ ਕੇ ਕਿਹਾ, ਇਹ ਧਰਤੀ ਭਾਗਾਂ ਵਾਲੀ ਹੋ ਗਈ ਹੈ, ਪਰ ਤੁਹਾਨੂੰ ਉਸ ਮੂਰਖ ਨੇ ਵਾਂਝਿਆਂ ਹੀ ਰੱਖਿਆ ਹੈ। ਤੁਸੀਂ ਅੰਨ ਦਾ ਸਤਿਕਾਰ ਨਹੀਂ ਕੀਤਾ, ਬੁਰਾ ਕੀਤਾ ਹੈ। ਤਾਂ ਹੀ ਕਾਲ ਪੈਂਦੇ ਹਨ ਜੋ ਅੰਨ ਦਾ ਅਦਬ ਨਾ ਰੱਖੀਏ। ਸੁਣੋ, ਇਸ ਦੇਸ਼ ਦਾ ਪਹਿਲਾ ਇੱਕ ਰਾਜਾ ਭੱਦਰ ਸੈਨ ਹੋਇਆ ਹੈ। ਉਸ ਨੇ ਅੰਨ ਦਾ ਨਿਰਾਦਰ ਕੀਤਾ ਸੀ, ਜਿਸ ਕਰਕੇ ਇਹ ਦੇਸ਼ ਉੱਜੜ ਕੇ ਜੰਗਲ ਬਣ ਗਿਆ। ਇਸ ਦੇਸ਼ ਵਿੱਚ ਤਦੋਂ ਤੋਂ ਦੋ ਨਦੀਆਂ ਭਟਲੀ ਅਤੇ ਚਿਤਰਾ ਵਹਿੰਦੀਆਂ ਹੁੰਦੀਆਂ ਸਨ। ਰਾਜਾ ਭੱਦਰ ਸੈਨ ਵੱਲੋਂ ਅੰਨ ਦੀ ਅਵਗਿਆ ਹੋਈ ਵੇਖ ਕੇ ਇਹ ਦੋਵੇਂ ਨਦੀਆਂ ਚੱਲਣੋਂ ਬੰਦ ਹੋ ਗਈਆਂ, ਕਿਉਂਕਿ ਇਹ ਦੇਸ਼ ਅਪਵਿੱਤਰ ਹੋ ਗਿਆ ਸੀ। ਹੁਣ ਤੁਸੀਂ ਇੱਥੇ ਰਈਅਤ ਹੋ ਕੇ ਵਸੋਗੇ। ਇਹ ਜੰਗਲ ਦੇਸ਼ ਦੀ ਧਰਤੀ ਬਹੁਤ ਅੰਨ ਪੈਦਾ ਕਰੇਗੀ, ਹੁਣ ਨਾਲੋਂ ਦੂਣੇ ਚੌਣੇ ਤੇ ਅੱਠ ਗੁਣਾ ਉਠਾਵੇਗੀ। ਇੱਥੇ ਆਪ ਜੀ ਨੂੰ ਦੱਸ ਦਈਏ, ਭਟਲੀ ਨਦੀ ਕਿਸੇ ਸਮੇਂ ਬਠਿੰਡੇ ਪਾਸ ਵਗਦੀ ਹੁੰਦੀ ਸੀ ਅਤੇ ਚਿਤਰਾ ਫਿਰੋਜ਼ਪੁਰ ਦੇ ਇਲਾਕੇ ਵਿੱਚ। ਫਿਰ ਗੁਰੂ ਜੀ ਨੇ ਕਿਹਾ, ਇਹ ਜੰਗਲ ਦੇਸ਼ ਸਾਡਾ ਮਾਲਵਾ ਅਖਵਾਏਗਾ। ਹੇ ਸਮੀਰ ਸਿੱਖ, ਪਹਿਲਾਂ ਅਸੀਂ ਤੈਨੂੰ ਰਾਜ ਦੇਣਾ ਚਾਹੁੰਦੇ ਸੀ, ਤੂੰ ਘੋੜਾ ਫੇਰ ਕੇ ਰਾਜ ਨਾ ਲਿਆ, ਖਾਲੀ ਰਹਿ ਗਿਆ। ਫਿਰ ਤੈਨੂੰ ਸ਼ੀਤ ਪ੍ਰਸ਼ਾਦ ਦੇ ਕੇ ਤੇਰੀ ਕਲਿਆਣ ਕਰਨੀ ਚਾਹੁੰਦੇ ਸਾਂ, ਪਰ ਤੂੰ ਉਹ ਵੀ ਨਾ ਛਕਿਆ। ਜਿਹੜਾ ਤੇਰਾ ਮਾਮਾ ਤੈਨੂੰ ਸਾਡੇ ਪਾਸੋਂ ਕੁਝ ਬਖਸ਼ਿਸ਼ ਲੈਣ ਨਹੀਂ ਦਿੰਦਾ, ਉਹ ਪਹਿਲਾਂ ਆਪ ਕੋਹੜ ਦੇ ਰੋਗ ਨਾਲ ਦੁੱਖ ਭੋਗੇਗਾ ਤੇ ਫਿਰ ਉਸ ਦੀ ਵੰਸ਼ ਵਿੱਚ ਅਤੇ ਫਿਰ ਉਸ ਦੀ ਵੰਸ਼ ਇਸ ਰੋਗ ਨਾਲ ਦੁਖੀ ਰਹੇਗੀ। ਸੁਣਿਆ ਹੈ ਕਿ ਹੁਣ ਤੱਕ ਵੀ ਉਸ ਜੈਤੋਂ ਵਾਲੇ ਮਾਮੇ ਦੀ ਵੰਸ਼ ਵਿੱਚ ਇਹ ਕੋਹੜ ਦਾ ਵੱਡਾ ਰੋਗ ਚੱਲਿਆ ਆਉਂਦਾ ਹੈ। ਉਸ ਤੋਂ ਬਾਅਦ 'ਚ ਇਹ ਸਿੱਖ ਸਮੀਰ ਜਿਹੜਾ ਸੀ, ਗੁਰੂ ਜੀ ਦੇ ਚਰਨੀ ਲੱਗਾ ਰਿਹਾ ਅਤੇ ਇਸ ਨੇ ਗੁਰੂ ਜੀ ਤੋਂ ਪ੍ਰਸੰਨਤਾ ਲੈਣ ਵਾਸਤੇ ਬੜੀ ਘਾਲਣਾ ਘਾਲੀ। ਫਿਰ ਇੱਕ ਦਿਨ ਗੁਰੂ ਜੀ ਨੇ ਸਮੀਰ ਦੀ ਸੇਵਾ ਉੱਤੇ ਪ੍ਰਸੰਨ ਹੋ ਕੇ ਕਿਹਾ, ਹੇ ਸਿੱਖਾ, ਜੋ ਤੇਰੇ ਮਨ ਦੀ ਇੱਛਾ ਹੋਵੇ ਸੋ ਮੰਗ ਲੈ। ਸਮੀਰ ਨੇ ਹੱਥ ਜੋੜ ਕੇ ਕਿਹਾ, ਸੱਚੇ ਪਾਤਸ਼ਾਹ, ਮੇਰਾ ਚੁਰਾਸੀ ਦਾ ਗੇੜ ਮੁੱਕ ਜਾਵੇ, ਮੈਨੂੰ ਜਨਮ ਮਰਨ ਤੋਂ ਬਚਾ ਲਵੋ। ਗੁਰੂ ਜੀ ਨੇ ਕੋਈ ਉੱਤਰ ਨਾ ਦਿੱਤਾ ਤੇ ਚੁੱਪ ਰਹੇ। ਦੋ ਤਿੰਨ ਦਿਨ ਪਿੱਛੋਂ ਫਿਰ ਗੁਰੂ ਜੀ ਨੇ ਕਿਹਾ, ਅਸੀਂ ਤੇਰੀ ਸੇਵਾ ਉੱਤੇ ਬਹੁਤ ਪ੍ਰਸੰਨ ਹਾਂ, ਤੂੰ ਮਨ ਭਾਉਂਦਾ ਕੁਝ ਮੰਗ ਲੈ। ਸਮੀਰ ਨੇ ਫਿਰ ਉਹੀ ਉੱਤਰ ਦਿੱਤਾ, ਜੀ ਸਤਿਗੁਰੂ ਜੀਓ, ਮੇਰਾ ਭਵਜਲ ਦਾ ਗੇੜ ਕੱਟ ਦਿਓ। ਸਤਿਗੁਰੂ ਜੀ ਨੇ ਸੁਣ ਕੇ ਕਿਹਾ, ਸ਼ਮੀਰੇ, ਤੇਰੇ ਅਜੇ ਬਹੁਤ ਜਨਮ ਭੋਗਣ ਵਾਲੇ ਹਨ, ਉਹ ਕਿਸ ਤਰ੍ਹਾਂ ਨਿਬੇੜੇ ਜਾਣ? ਤੂੰ ਕੋਈ ਹੋਰ ਵੱਡੀ ਤੋਂ ਵੱਡੀ ਚੀਜ਼ ਮੰਗ ਲੈ, ਅਸੀਂ ਤੇਰੀ ਸੇਵਾ, ਤੇਰੇ ਸੱਚ ਤੇ ਤੇਰੇ ਪ੍ਰੇਮ ਭਾਵ ਉੱਤੇ ਬਹੁਤ ਪ੍ਰਸੰਨ ਹਾਂ। ਤੂੰ ਆਪਣੀ ਇਸ ਘਾਲ ਨੂੰ ਸਫਲ ਕਰ ਲੈ, ਜੋ ਮੰਗੇਗਾ ਅਸੀਂ ਤਤਕਾਲ ਤੈਨੂੰ ਦਿਆਂਗੇ। ਸਮੀਰ ਨੇ ਫਿਰ ਇਹ ਬੇਨਤੀ ਕੀਤੀ, ਹੇ ਕਿਰਪਾਲੂ ਜੀ, ਮੇਰੇ ਮਨ ਦੀ ਹੋਰ ਕੋਈ ਇੱਛਾ ਨਹੀਂ ਹੈ, ਮੇਰੀ ਭਵਜਲ ਦੀ ਬੇੜੀ ਕੱਟ ਦਿਓ। ਸਤਿਗੁਰੂ ਜੀਓ, ਕਿਰਪਾ ਕਰੋ। ਇੱਕ ਦਿਨ ਫਿਰ ਆਪ ਜੀ ਨੇ ਸਮੀਰ ਨੂੰ ਸੱਦ ਕੇ ਆਖਿਆ, ਸਮੀਰ, ਕੁਝ ਮੰਗ ਲੈ। ਸਮੀਰ ਨੇ ਕਿਹਾ, ਹੇ ਪ੍ਰਭੂ, ਜੇ ਤੁਠੇ ਹੋ ਤਾਂ, ਭਾਵ ਕਿ ਜੇ ਦਿਆਲੂ ਹੋ ਤਾਂ ਭਵਜਲ ਤੋਂ ਰੱਖ ਲਵੋ, ਮੇਰੀ ਚੌਰਾਸੀ ਕੱਟ ਦਿਓ। ਸਤਿਗੁਰੂ ਜੀ ਨੇ ਹੱਸ ਕੇ ਕਿਹਾ, ਅੱਛਾ, ਤੇਰੀ ਇਹ ਕਾਮਨਾ ਪੂਰੀ ਹੋ ਜਾਵੇਗੀ, ਭਰੋਸਾ ਰੱਖ। ਅੱਗੇ ਸਮੀਰ ਨਮਸਕਾਰ ਕਰਕੇ ਘਰ ਚਲਿਆ ਗਿਆ। ਰਾਤ ਨੂੰ ਜਦ ਸੁੱਤਾ ਤਾਂ ਉਸ ਨੂੰ ਅਨੇਕ ਪ੍ਰਕਾਰ ਦਾ ਇੱਕ ਅਜੀਬ ਸੁਪਨਾ ਆਇਆ। ਉਸਨੇ ਸੁਪਨੇ ਵਿੱਚ ਦੇਖਿਆ ਕਿ ਉਹ ਕਾਂ, ਇੱਲ, ਮੋਰ, ਚਕਮਾ, ਚਿੜਾ, ਹੰਸ, ਪੰਛੀ, ਹਿਰਨ, ਪਸ਼ੂ ਤੇ ਕੀੜੀਆਂ, ਫਿਰ ਕੀੜੇ, ਭਰਿੰਗ ਤੇ ਕੋਹੜ ਕਿਰਲੀ ਆਦਿਕ ਕਈ ਜੂਨਾਂ ਵਿੱਚ ਜਨਮ ਕੇ ਅਤੇ ਮਰ ਮਰ ਕੇ ਭੋਗਦਾ ਰਿਹਾ। ਸੁਪਨੇ ਵਿੱਚ ਹੀ ਸਭ ਤੋਂ ਪਿਛਲਾ ਜਨਮ ਉਸਦਾ ਇੱਕ ਬਾਲਮੀਕੀਆਂ ਦੇ ਘਰ ਜੰਗਲ ਦੇਸ਼ ਵਿੱਚ ਹੋਇਆ। ਉਹ ਜੰਮਿਆ ਪਲਿਆ ਤੇ ਵੱਡਾ ਹੋ ਕੇ ਵਿਆਹਿਆ ਗਿਆ। ਉਸਦੇ ਘਰ ਬਹੁਤ ਪੁੱਤ ਧੀਆਂ ਪੈਦਾ ਹੋਏ ਤੇ ਉਹ ਵੱਡਾ ਕੁਟੰਬੀ ਹੋ ਗਿਆ। ਦੇਸ਼ ਵਿੱਚ ਕਾਲ ਪੈ ਗਿਆ, ਕਿਤਿਓਂ ਅੰਨ ਨਾ ਮਿਲੇ। ਭੁੱਖ ਨਾਲ ਦੁਖੀ ਹੋ ਕੇ ਜੰਗਲ ਵਿੱਚ ਇੱਕ ਪੀਲੂ ਨਾਮ ਦਾ ਦਰਖਤ ਆਉਂਦਾ ਹੈ ਅਤੇ ਉਹ ਪੀਲੂ ਖਾਣ ਵਾਸਤੇ ਕੁਟੰਬ ਨੂੰ ਨਾਲ ਲੈ ਗਿਆ। ਕੁਟੰਬ ਭਾਵ ਪਰਿਵਾਰ ਨੂੰ ਨਾਲ ਲੈ ਗਿਆ। ਪੀਲੂ ਤੋੜਨ ਵਾਸਤੇ ਵ੍ਰਿਸ਼ ਉੱਤੇ ਚੜ੍ਹ ਗਿਆ ਤੇ ਧੀਆਂ ਪੁੱਤਾਂ ਵਾਸਤੇ ਪੀਲੂ ਹੇਠਾਂ ਸੁੱਟਣ ਲੱਗਾ। ਇਸ ਤਰ੍ਹਾਂ ਇੱਕ ਪਤਲੀ ਟਾਹਣੀ ਉੱਤੇ ਉਸ ਦਾ ਪੈਰ ਰੱਖਿਆ ਗਿਆ। ਜਦ ਉਹ ਪੀਲੂ ਤੋੜਨ ਲੱਗਾ ਤਾਂ ਟਾਹਣੀ ਟੁੱਟਣ ਕਰਕੇ ਸਮੀਰ ਜ਼ਮੀਨ ਤੇ ਡਿੱਗ ਪਿਆ। ਇਹ ਸੁਪਨੇ ਦੀ ਵਾਰਤਾ ਹੈ। ਜਦ ਡਿੱਗਣ ਨਾਲ ਉਸ ਨੂੰ ਸੱਟ ਲੱਗੀ ਤਾਂ ਉਹ ਜਾਗ ਕੇ ਬੜਾ ਹੈਰਾਨ ਹੋਇਆ। ਜਦੋਂ ਸੁਪਨੇ ਤੋਂ ਜਾਗਿਆ, ਬੜਾ ਹੈਰਾਨ ਹੋਇਆ ਕਿ ਇਹ ਕੀ ਕੌਤਕ ਵਰਤਿਆ ਹੈ। ਫਿਰ ਉਹ ਉੱਠ ਕੇ ਪਖਾਨੇ ਬੈਠਾ ਸੁਪਨੇ ਦੇ ਜਨਮਾਂ ਦੀਆਂ ਗੱਲਾਂ ਸੋਚਦਾ ਰਿਹਾ। ਪਖਾਨੇ ਵਿੱਚ ਉਸਨੇ ਦੇਖਿਆ ਕਿ ਜਿਹੜੀਆਂ ਢਿੱਡ ਭਰ ਕੇ ਉਸਨੇ ਸੁਪਨੇ ਵਿੱਚ ਪੀਲੂ ਖਾਧੀਆਂ ਸਨ, ਉਹੀ ਦਿਸ ਰਹੀਆਂ ਸਨ। ਉਪਰੰਤ ਜਦ ਉਹ ਦਾਤਣ ਕਰਨ ਲੱਗਾ ਤਾਂ ਦੰਦਾਂ ਵਿੱਚ ਪੀਲੂ ਦੇ ਅੜੇ ਹੋਏ ਬੀਜ ਦਾਤਣ ਨਾਲ ਲੱਗੇ। ਇਹ ਸਭ ਕੁਝ ਦੇਖ ਕੇ ਉਹ ਬੜਾ ਹੈਰਾਨ ਹੋਇਆ ਕਿ ਇਹ ਕੀ ਵਾਰਤਾ ਹੋਈ ਹੈ। ਮੈਂ ਤਾਂ ਸੁਪਨਾ ਦੇਖਿਆ ਹੈ, ਪਰ ਇਹ ਸਭ ਕੁਝ ਪ੍ਰਤੱਖ ਦਿਸ ਰਿਹਾ ਹੈ। ਕਈ ਜਨਮ ਧਾਰ ਕੇ ਸੁਪਨੇ ਵਿੱਚ ਹੀ ਮੈਂ ਬੜੇ ਦੁੱਖ ਦੇਖੇ ਹਨ। ਕੁਝ ਪਤਾ ਨਹੀਂ ਲੱਗਦਾ ਕਿ ਰਾਤ ਵਿੱਚ ਮੇਰੀ ਇਹ ਹਾਲਤ ਕਿਵੇਂ ਹੋਈ ਹੈ ਅਤੇ ਕਿਉਂ ਹੋਈ ਹੈ। ਸਵੇਰੇ ਕੱਪੜੇ ਪਹਿਨ ਕੇ ਗੁਰੂ ਜੀ ਪਾਸ ਜਾਣ ਵਾਸਤੇ ਤੁਰਿਆ ਜਾਂਦਾ, ਇਹੀ ਸੋਚਦਾ ਜਾਵੇ ਅਤੇ ਗੁਰੂ ਜੀ ਪਾਸ ਉਹਨਾਂ ਨੂੰ ਮੱਥਾ ਟੇਕ ਕੇ ਬੈਠ ਕੇ ਵੀ ਕਿਹਾ ਕਿ ਇਹਨਾਂ ਸੋਚਾਂ ਵਿੱਚ ਹੀ ਚਿੰਤਾਤੁਰ ਸੀ। ਗੁਰੂ ਜੀ ਨੇ ਕਿਹਾ, ਸਮੀਰ, ਚਿੰਤਾ ਨਾ ਕਰ, ਇੱਕ ਰਾਤ ਵਿੱਚ ਹੀ ਤੇਰਾ ਲੇਖਾ ਨਿਬੜ ਗਿਆ ਹੈ। ਇਹ ਗੱਲ ਸੁਣ ਕੇ ਸਮੀਰ ਬਾਰੰਬਾਰ ਆਪ ਜੀ ਦੇ ਚਰਨਾਂ ਤੇ ਨਮਸਕਾਰ ਕਰਨ ਲੱਗਾ ਅਤੇ ਬੇਨਤੀ ਕੀਤੀ, ਸਤਿਗੁਰੂ ਜੀਓ, ਹੇ ਦੀਨ ਦੁਨੀਆ ਦੇ ਰਾਖੇ, ਧੰਨ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ, ਮੈਨੂੰ ਇਸ ਗੱਲ ਦਾ ਭੇਤ ਸਮਝਾਓ ਕਿ ਸੁਪਨਾ ਸੱਚ ਕਿਸ ਤਰ੍ਹਾਂ ਹੋਇਆ। ਮੇਰੇ ਸਤਿਗੁਰਾਂ ਜੀ ਨੇ ਕਿਹਾ, ਭਾਈ, ਤੇਰੇ ਅਨੇਕਾਂ ਜਨਮ ਸੁਪਨੇ ਵਿੱਚ ਹੀ ਭੁਗਤਾ ਦਿੱਤੇ ਹਨ, ਹੁਣ ਤੂੰ ਚੁਰਾਸੀ ਦੇ ਦੁੱਖ ਨਹੀਂ ਦੇਖੇਗਾ। ਉਸ ਸਮੇਂ ਗੁਰੂ ਜੀ ਪਾਸ ਬਿਆਲਪੁਰੇ ਦਾ ਇੱਕ ਤਰਖਾਣ ਬੈਠਾ ਹੋਇਆ ਸੀ। ਉਸਨੇ ਵੀ ਸਮੀਰ ਦੀ ਵਾਰਤਾ ਸੁਣ ਕੇ ਬੇਨਤੀ ਕੀਤੀ, ਗੁਰੂ ਜੀ, ਇਸ ਦੇ ਨਾਲ ਹੀ ਆਪਣਾ ਦਾਸ ਜਾਣ ਕੇ ਮੇਰੀ ਚੌਰਾਸੀ ਕੱਟ ਦਿਓ। ਸਤਿਗੁਰੂ ਜੀ ਨੇ ਹੱਸ ਕੇ ਕਿਹਾ, ਪ੍ਰੇਮੀਆਂ, ਤੂੰ ਵੀ ਸਮੀਰ ਦੇ ਨਾਲ ਹੀ ਪ੍ਰਾਣ ਤਿਆਗ ਕੇ ਗੁਰਪੁਰੀ ਵਿੱਚ ਆ ਜਾਵੇਂਗਾ। ਇਹਨਾਂ ਬਚਨਾਂ ਨਾਲ ਸਮੀਰ ਅਤੇ ਤਰਖਾਣ ਸਿੱਖ ਦੋਹਾਂ ਦੇ ਮੋਹ ਮਾਇਆ ਦੇ ਭਰਮ ਟੁੱਟ ਗਏ ਅਤੇ ਜੀਵਨ ਮੁਕਤ ਨੂੰ ਪ੍ਰਾਪਤ ਹੋ ਗਏ। ਸੋ ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਮੀਰ ਉੱਤੇ ਇੰਨੀ ਕਿਰਪਾ ਕੀਤੀ, ਪਤਾ ਨਹੀਂ ਹੋਰ ਕਿੰਨੇ ਕੁ ਸਮੀਰ ਵਰਗੇ ਸਿੱਖਾਂ ਸੇਵਕਾਂ ਨੂੰ ਗੁਰੂ ਜੀ ਨੇ ਤਾਰ ਕੇ ਗੁਰਪੁਰੀ ਪਹੁੰਚਾਇਆ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਕੇਵਲ ਲੜਾਈਆਂ ਹੀ ਨਹੀਂ ਲੜੀਆਂ, ਬਲਕਿ ਗੁਰੂ ਜੀ ਨੇ ਕਿੰਨਿਆਂ ਸਿੱਖਾਂ ਸੇਵਕਾਂ ਨੂੰ ਆਪਣੇ ਚਰਨਾਂ ਦਾ ਓਟ ਆਸਰਾ ਦੇ ਕੇ ਗੁਰਪੁਰੀ ਵਿੱਚ ਪਹੁੰਚਾਇਆ, ਬਖਸ਼ਿਆ, ਰਹਿਮਤ ਕੀਤੀ, ਮਿਹਰ ਕੀਤੀ। ਸੋ ਇੱਥੇ ਸਮੀਰ ਦੀ ਵਾਰਤਾ ਤੋਂ ਇਹ ਸਿੱਧ ਹੋਇਆ ਹੈ ਕਿ ਕਰਮ ਅਮਿੱਟ ਹੈ, ਪਰ ਗੁਰੂ ਜੀ ਦੀ ਮਿਹਰ ਨਾਲ ਬਖਸ਼ਿਆ ਜਾ ਸਕਦਾ ਹੈ ਅਤੇ ਥੋੜ੍ਹੇ ਸਮੇਂ ਵਿੱਚ ਹੀ ਭੁਗਤਾਇਆ ਜਾ ਸਕਦਾ ਹੈ, ਪਰੰਤੂ ਗੁਰੂ ਦੀ ਮਿਹਰ ਸੇਵਾ ਅਤੇ ਪ੍ਰੇਮ ਕਰਕੇ ਪ੍ਰਾਪਤ ਹੁੰਦੀ ਹੈ। ਗੁਰੂ ਦੇ ਹੁਕਮ ਦੀ ਪਾਲਣਾ ਕਰਨਾ ਗੁਰੂ ਦੀ ਸੇਵਾ ਹੈ। ਗੁਰੂ ਦੀ ਕਿਰਪਾ ਦੇ ਪਾਤਰ ਹੋਣ ਵਾਸਤੇ ਗੁਰੂ ਅੱਗੇ ਉਹਨਾਂ ਦੀ ਬਖਸ਼ਿਸ਼ ਦੀ ਅਰਦਾਸ ਕਰੀਏ। ਬਖਸ਼ਿਸ਼ ਨਾਲ ਗੁਰੂ ਨੂੰ ਪ੍ਰਵਾਨ ਹੋ ਕੇ ਅੰਤ ਸਮੇਂ ਗੁਰਪੁਰੀ ਵਿੱਚ ਵਾਸਾ ਮਿਲ ਜਾਵੇਗਾ। ਅਗਰ ਆਪ ਜੀ ਇਸ ਤਰ੍ਹਾਂ ਦੀਆਂ ਹੋਰ ਇਤਿਹਾਸਕ ਅਤੇ ਧਾਰਮਿਕ ਵੀਡੀਓ ਸੁਣਨਾ ਚਾਹੁੰਦੇ ਹੋ, ਆਪ ਜੀ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਇਹ ਵੀਡੀਓ ਸ਼ੇਅਰ ਵੀ ਜ਼ਰੂਰ ਕਰਨਾ, ਕਿਉਂਕਿ ਬਹੁਤ ਸਾਰੇ ਸਿੱਖ ਇਹਨਾਂ ਸਾਖੀਆਂ ਇਤਿਹਾਸਾਂ ਤੋਂ ਵਾਂਝੇ ਹਨ। ਉਹਨਾਂ ਦੀ ਸੋਚ ਸਿਰਫ ਇੱਥੇ ਹੀ ਟਿਕੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਸਿਰਫ ਤੇ ਸਿਰਫ ਲੜਾਈਆਂ ਹੀ ਲੜੀਆਂ ਹਨ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ।